ਤੁਸੀਂ ਤਾਂ ਕਾਨੂੰਨ ਨੇ ਤੁਸੀਂ ਕਾਨੂੰਨ ਨੇ ਸਿਖਾ ਸਕਦਾ ਮੈਂ ਲੋਕ ਰਹਿ ਮੈਂ ਤਾਂ ਸਰ எம்ਐਲਏ ਸਾਹਿਬ ਐਮਐਲਏ ਸਾਹਿਬ ਤੁਸੀਂ ਲੋਕਾਂ ਦੇ ਚੁਣੇ ਹੋ ਨਮਾਇੰਦ ਹੋ ਤੁਸੀਂ 5 ਸਾਲ ਰਹਿਣਾ ਹੈ ਅਸੀਂ ਆਪਣੀ ਸਰਵਿਸ ਪੂਰੀ ਕਰਕੇ ਫੇਰ ਰਿਟਾਇਰਮੈਂਟ ਲੈਣੀ ਹੈ ਤੁਸੀਂ ਜਿਹੜੇ ਦਬਕੇ ਮੈਨੂੰ ਮਾਰਦੇ ਹੋ ਨਾ ਤੁਸੀਂ ਰਿਟਾਇਰਮੈਂਟ ਲੈਣੀ ਹੈ ਕੋਸ਼ਿਸ਼ ਮਾਤੀ ਕਰੇ ਮੈਂ ਤੇਰੀ ਰਿਟਾਇਰਮੈਂਟ ਪਹਿਲਾਂ ਕਰਾ ਕੋ ਤਨਮਤ ਤੁਸੀਂ ਕਰਵਾ ਦੇ ਜੇ ਕੋ ਦਿਲ ਕੀਤਾ ਇਹ ਤੁਹਾਡੇ ਵਾਸਤੇ ਇਹ ਤੁਹਾਡੇ ਵਾਸਤੇ ਰੋਗ ਨਹੀਂ ਹੈ ਓਏ ਜਿੰਮੀ ਕਹਿੰਦਾ ਪਖਾਨ ਕੋਟ ਨਹੀਂ ਪੈਸਰੇ ਹੋ ਤੁਮੇ ਇੱਕ ਵਾਰ ਪਖਾਨ ਕੋਟ ਛੱਡੋ ਤੁਸੀਂ ਮੇਰੀ ਚਾਹੇ ਨਾ ਤੁਸੀਂ ਜੰਮੂ ਕਸ਼ਮੀਰ ਦੀ ਬਦਲੀ ਕਰਵਾ ਦਿਓ ਜਿੱਥੇ ਤੁਹਾਡਾ ਦਿਲ ਕਰਦਾ ਪਾਕਿਸਤਾਨ ਭੇਜ ਦਿਓ ਤੁਸੀਂ ਮੇਰੀ ਬਦਲੀ ਕਰੋ ਹੋਰ ਤੁਹਾਡੇ ਪੱਲੇ ਹੈ ਕੀ ਤੁਸੀਂ ਮੇਰੀ ਬਦਲੀ ਕਰਵਾ ਸਕਦੇ ਹੋ ਤੁਸੀਂ ਮੇਰੇ ਸਟਾਰ ਨਹੀਂ ਲਾ ਸਕਦੇ ਤੂੰ ਐਂ ਹੀ ਮੈਂ ਖੜ ਜਾ ਮੈਂ ਤਰ ਲਗਾ ਨਾ ਗੱਲਾਂ ਆ ਕੇ ਕਰਨਾ ਗੱਲ ਹਾਂ ਕੋਈ ਗੱਲ ਨਹੀਂ ਆਜੋ ਮੈਂ ਵੇਟ ਕਰਦਾ ਤੁਹਾਡੀ ਆਜੋ ਆਜੋ ਆ ਦੇਖੋ ਇਹ ਤੁਹਾਡੇ ਚੁਣੇ ਹੋਏ ਲੋਕ ਐ ਸਰਪੰਚਾਂ ਜਦੋਂ ਆ ਚੀਜ਼ਾਂ ਹੁੰਦੀਆਂ ਨਾ ਤੇ ਫਿਰ ਉੱਥੇ ਗੱਲ ਸਾਡੇ ਤੇ ਆ ਜਾਂਦੀ ਵੀ ਪੁਲਿਸ ਆਦੀ ਕਰਦੀ ਪੁਲਿਸ ਉਹ ਨਹੀਂ ਕਰਦੀ ਹੁਣ ਮੈਂ ਤਾਂ ਆਪਦੇ ਵੱਲੋਂ ਤੁਸੀਂ ਵੀ ਸੁਣਿਆ ਨਾ ਅਨਾਉਂਸਮੈਂਟ ਸੁਣ ਲਈ ਸੁਣ ਮੈਂ ਆਪਦੇ ਹਲਕੇ ਦੇ ਜਿੰਨੇ ਮੈਨੂੰ ਪਿੰਡ ਲੱਗਦੇ ਆ ਨਾ ਮੈਂ ਉਹ ਸਾਰੇ ਪਿੰਡਾਂ ਦੇ ਵਿੱਚ ਬੈਜੀ ਕਰਾਈ ਜਾਣਾ ਅਨਾਉਂਸਮੈਂਟਾ ਤੁਸੀਂ ਸੁਣਿਆ ਸਾਰਿਆਂ ਨੇ ਮੈਂ ਅਨਾਉਂਸਮੈਂਟ ਹਰ ਇੱਕ ਬੰਦੇ ਵਾਸਤੇ ਕਰਵਾਈ ਆ ਚਾਹੇ ਕੋਈ ਛੱਟੇ ਦਾ ਕੰਮ ਕਰਦਾ ਚਾਹੇ ਕੋਈ ਚਿੱਟੇ ਦਾ ਕੰਮ ਕਰਦਾ ਚਾਹੇ ਕੋਈ ਚਾਈਨਾ ਡੋਰ ਦਾ ਕੰਮ ਕਰਦਾ ਚਾਹੇ ਕੋਈ ਚੋਰੀਆਂ ਕਰਦਾ ਚਾਹੇ ਕੋਈ ਖੋਹਾਂ ਕਰਦਾ ਮੈਂ ਹਰੇਕ ਬੰਦੇ ਵਾਸਤੇ ਅਨਾਊਂਸਮੈਂਟ ਕਰਾਈ ਹੈ ਵੀ ਜਿਹਦੀ ਜੋਸ ਆ ਜਾ ਬੰਦੀ ਕਾਨੂੰਨ ਦੇ ਮੁਤਾਬਕ ਮੈਂ ਇੱਕ ਜੀ ਸਿੱਖੀ ਹੈ ਜੀ ਮੈਂ ਜਿਹੜੇ ਦਿਨ ਦੀ ਇਹ ਵਰਦੀ ਪਾਈ ਹੈ ਨਾ ਉਸ ਦਿਨ ਦਾ ਆਪਦੀ ਤਨਖਾਹ ਤੋਂ ਬਿਨਾ ਬੇਸ਼ੱਕ ਮੇਰੀ ਤਨਖਾਹ 5000 ਹੋਵੇ ਤੇ ਬੇਸ਼ੱਕ ਮੇਰੀ 1.5 ਲੱਖ ਹੋਵੇ ਮੈਂ ਆਪਦੀ ਤਨਖਾਹ ਤੋਂ ਬਿਨਾ ਕਦੇ 1 ਰੁਪਿਆ ਵੀ ਇਹੋ ਜਿਹਾ ਜਿਹੜਾ ਸੋਚਦੇ ਆ ਨਾ ਕੋਈ ਮੈਂ ਕਦੇ 1 ਰੁਪਿਆ ਵੀ ਇਹੋ ਜਿਹਾ ਹਰਾਮਦਾਰ ਦੇ ਘਰੇ ਨਹੀਂ ਲੈ ਕੇ ਜਾ ਤੇ ਪੁਲਿਸ ਬਦਨਾਮ ਹੁੰਦੀ ਹੈ ਸਾਰੀ ਤਵਾ ਲੱਗਦਾ ਪੁਲਿਸ ਤੇ ਕਦੇ ਕਿਸੇ ਨੂੰ ਆਖਿਆ ਕਿਸੇ ਨੇ ਨਹੀਂ ਕਿ ਕਿਸੇ ਮੰਤਰੀ ਨੂੰ ਨਹੀਂ ਕਹਿਣਾ ਕਿਸੇ ਐਮਐਲਏ ਨੂੰ ਨਹੀਂ ਕਹਿਣਾ ਕਿਸੇ ਨੂੰ ਵੀ ਤੁਹਾਨੂੰ ਵੀ ਨੇ ਕੋਈ ਜਾ ਕੇ ਕਹਿੰਦਾ ਨਹੀਂ ਕਹਿੰਦਾ ਠੀਕ ਹੈ ਮੈਂ ਅਸਲ ਦੇ ਵਿੱਚ ਕਹਿਣਾ ਹੈ ਕਿ ਤੁਸੀਂ ਵੀ ਪਿੰਡ ਪੱਧਰ ਤੇ ਸਰਪੰਚ ਸਾਹਿਬ ਇਹੋ ਜਿਹਾ ਮੁਹਿੰਮ ਚਲਾਓ ਜਿਹਦੇ ਵਿੱਚ ਹੈਗਾ ਤੁਹਾਡੇ ਪਿੰਡ ਦਾ ਕੋਈ ਵੀ ਜਿਹੜਾ ਗਰੀਬ ਮਜ਼ਦੂਰ ਕੋਈ ਨੌੜਵੰਦਾ ਨਾ ਕੋਈ ਬੰਦਾ ਭੁੱਖਾ ਨਾ ਸੋਵੇ ਜੀ ਕਿਸੇ ਲੋੜਵੰਦ ਬੰਦੇ ਦਾ ਬੱਚਾ ਜਿਹੜਾ ਉਹੋ ਪੜ੍ਹਾਈ ਲਿਖਾਈ ਤੋਂ ਵਾਂਝਾ ਨਾ ਰਵੇ ਕੋਈ ਤੁਹਾਡੇ ਪਿੰਡ ਦੇ ਵਿੱਚ ਤੁਹਾਡੇ ਕੋਈ ਜਾਣ ਪਛਾਣ ਦੇ ਵਿੱਚ ਕੋਈ ਬੰਦਾ ਬਿਮਾਰ ਹੈ ਉਹ ਬੰਦਾ ਜੇ ਇਲਾਜ ਪੱਖੋਂ ਬੈਠਾ ਹੈ ਤਾਂ ਤੁਸੀਂ ਇਸ ਜੀ ਤੇ ਗੌਰ ਕਰੋ ਕਿ ਉਹਦਾ ਇਲਾਜ ਕਰਵਾਓ ਚੰਗੀਆਂ ਚੀਜ਼ਾਂ ਪਿੰਡਾਂ 'ਚ ਲਾਗੂ ਕਰਾਂਗੇ ਸਫਾਈ ਦੇ ਧਿਆਨ ਦੇਵਾਂਗੇ ਐਮਐਲਏ ਸਾਹਿਬ ਦਾ ਫੇਰ ਪਾਉਣਾ ਹੈ ਬਦਲੀ ਕਰਾਉਣੀ ਮੇਰੀ ਇਹਨਾਂ ਨੇ ਹੁਣ ਕੀ ਹੈਲੋ ਆਜੀ ਐਮਐਲਏ ਸਾਹਿਬ ਉਹ ਕਾਕਾ ਬੰਦੇ ਭੇਜੇ ਕਿ ਨਹੀਂ ਭੇਜੇ ਉਹ ਉਹਨੇ ਜਨਾਬ ਬੰਦੇ ਤਾਂ ਨਹੀਂ ਭੇਜੇ ਜਾਣੇ ਜੀ ਮੈਂ ਤੁਹਾਨੂੰ ਬੇਨਤੀ ਕੀਤੀ ਸੀ ਸਾਨੂੰ ਕਰਨ ਦੇ ਡਿਊਟੀ ਸਰ ਉਹ ਮੇਰੀ ਗੱਲ ਸੁਣ ਕਾ ਉੱਥੇ ਮੇਰੇ ਕੋਲ ਇੱਕ ਸਰਪੰਚ ਬੈਠੇ ਰੋਣ ਉਹਨਾਂ ਦਾ ਆਸਮੇਂ ਝਗੜਾ ਸੀ ਬੀਪੀ ਉਹਨਾਂ ਨੇ ਵਧਾਤਾ ਤੈਨੂੰ ਕੁਛ ਗੁੱጫ ਨੀਵਾ ਬੋਲਿਆ ਗਿਆ ਤੇ ਚੱਲ ਕੋਈ ਗੱਲ ਨਹੀਂ ਆਪਾਂ ਮਿਲਦੇ ਜੁਲਦੇ ਰਹਿਣਾ ਘੱਟੇ ਤੁਸੀਂ ਸਾਡੇ ਮੁਲਾਜ਼ਮੋਂ ਤੇ ਇਹਨਾਂ ਨੂੰ ਬੰਦੇ ਭੇਜ ਤੂੰ ਕਰੇ ਜਨਾਬ ਦੇਖੋ ਬੰਦੇ ਘਰੇ ਨਹੀਂ ਭੇਜੇ ਜਾਣੇ ਮੈਂ ਮਾਫੀ ਚਾਹੁੰਗਾ ਤੁਹਾਡੇ ਕੋਲੋਂ ਮੈਂ ਤੁਹਾਨੂੰ ਇੱਕ ਗੱਲ ਮੇਰੀ ਹੁਣ ਸੁਣ ਲਿਓ ਤੁਸੀਂ ਸਿਰਫ ਇੱਕ ਡੇਢ ਮਿੰਟ ਲਾ ਕੇ ਮੇਰੀ ਗੱਲ ਸੁਣ ਲਿਓ ਬੇਨਤੀ ਮੇਰੀ ਸਨੋ ਸੁਨੋ ਮੇਰੀ ਬਦਲੀ ਹਮੇਸ਼ਾ ਮੇਰੇ ਥਾਣੇ ਦੇ ਵਿੱਚੋਂ ਇਸੇ ਕਰਕੇ ਹੁੰਦੀ ਆਈ ਹੈ ਵੀ ਮੇਰੇ ਤੇ ਕਦੇ ਪੋਲੀਟਿਕਲ ਪ੍ਰੈਸ਼ਰ ਹੈ ਕਦੇ ਮੇਰੇ ਤੇ ਜਿਹੜਾ ਉੱਥੋਂ ਦਾ ਸਰਪੰਚਾਂ ਦਾ ਪੰਚਾਇਤਾਂ ਦਾ ਕਦੇ ਜਾਂ ਜਿਹੜੇ ਸਰਕਾਰ ਨਾਲ ਜਾਂ ਕਿਤੇ ਜਾਂ ਆਪਦੇ ਪਾਵਰਫੁੱਲ ਬੰਦੇ ਉਹਨਾਂ ਦਾ ਮੇਰੇ ਤੇ ਪ੍ਰੈਸ਼ਰ ਹੈ ਤੇ ਮੈਂ ਇੱਕ ਆਪਦਾ ਸਮੂਲ ਬਣਾਇਆ ਹੋਇਆ ਵੀ ਜਿਹੜੇ ਮੇਰੇ ਊਸੂਲ ਹਨ ਮੈਂ ਊਸੂਲਾਂ ਦੀ ਕਦੇ ਕਟੌਤੀ ਨਹੀਂ ਕੀਤੀ ਐ ਐਮਐਲਏ ਸਭ ਤੁਸੀਂ ਵੀ ਜਾਣਦੇ ਹੋ ਜਦੋਂ ਤੁਸੀਂ ਚੁਣੇ ਗਏ ਤੁਹਾਨੂੰ ਸੌਂਪਾਈ ਗਈ ਨਾ ਸੰਵਿਧਾਨ ਦੀ ਸੌਂਪਾਈ ਗਈ ਤੁਹਾਨੂੰ ਵੀ ਮੈਂ ਸੰਵਿਧਾਨ ਦੀ ਕਸਮ ਖਾਂਦਾ ਉਹ ਉਹੋ ਜਿਹੜੇ ਕਸਮ ਐ ਉਹ ਵਰਦੀ ਪਾਉਣ ਮੌਕੇ ਸਾਨੂੰ ਵੀ ਖਵਾਈ ਜਾਂਦੀ ਐ ਵੀ ਮੈਂ ਸੰਵਿਧਾਨ ਦੀ ਕਸਮ ਖਾਂਦਾ ਵੀ ਮੈਂ ਇਸ ਵਰਦੀ ਦੇ ਨਾਲ ਨਿਆਂ ਕਰੂੰਗਾ ਇਸ ਵਰਦੀ ਨਾਲ ਨਿਆਂ ਕਰਨ ਦਾ ਮਤਲਬ ਐ ਕਿ ਮੈਂ ਜਾ ਕੇ ਹਦਾਇਤਾਂ ਜਾਰੀ ਕਰਦਾ ਹੁਣੋਂ ਤੁਹਾਡੇ ਧਿਆਨ ਚ ਆ ਮੈਂ ਆ ਕੇ ਸਭ ਤੋਂ ਪਹਿਲਾਂ ਤੁਹਾਨੂੰ ਮਿਲਿਆ ਨਾ ਜਦੋਂ ਮੈਂ ਹਫਤਾ ਪਹਿਲਾਂ ਆਇਆ ਲੱਗਿਆ ਤੁਹਾਡੇ ਥਾਣੇ 'ਚ ਮੈਂ ਮਿਲਿਆ ਨਾ ਤੁਹਾਨੂੰ ਹਾਂ ਮੈਂ ਐਸੇ ਕਰਕੇ ਕਿ ਐਮਐਲਏ ਸਭ ਜਿਹੜੀਆਂ ਜਾਇਜ਼ ਗੱਲਾਂ ਹੋਈਆਂ ਮੈਨੂੰ ਫੋਨ ਕਰ ਦਿਓ ਮੇਰੇ ਕੋਲ ਤੁਹਾਡਾ ਪੀਏ ਵੀ ਭੇਜਣ ਦੀ ਲੋੜ ਨਹੀਂ ਤੁਸੀਂ ਮੈਨੂੰ ਇੱਕ ਮੈਸੇਜ ਕਰ ਦਿਓ ਮੇਰੇ ਫੋਨ ਤੇ ਤੇ ਤੁਹਾਡੇ ਮੈਸੇਜ ਦਾ ਸਤਿਕਾਰ ਹੋਊਗਾ ਠੀਕ ਹੈ ਉਸ ਤੋਂ ਬਾਅਦ ਮੈਂ ਆਪਦੀਆਂ ਅਨਾਉਂਸਮੈਂਟਾਂ ਕਰਵਾਈਆਂ ਸਾਰੇ ਆਪਦੇ ਥਾਣੇ ਦੇ ਵਿੱਚ ਇਹਦੇ ਪਿੰਡ ਪੈਂਦੇ ਚਾਹੇ ਕੋਈ ਕਸਬਾ ਪੈਂਦਾ ਮੈਂ ਉੱਥੇ ਅਨਾਉਂਸਮੈਂਟਾਂ ਕਰਵਾਈਆਂ ਨਾ ਇਹ ਵੀ ਕੋਈ ਬੰਦਾ ਚਿੱਟਾ ਨਾ ਵੇਚੇ ਕੋਈ ਬੰਦਾ ਚਾਈਨਾ ਡੋਰ ਨਾ ਵੇਚੇ ਕੋਈ ਬੰਦਾ ਚੋਰੀ ਚਕਾਰੀ ਵਾਲਾ ਕੋਈ ਬੰਦਾ ਡਕੈਤੀ ਵਾਲਾ ਕੋਈ ਨਸ਼ੇ ਵਾਲਾ ਕੋਈ ਲੁੱਟਖੋਹਾਂ ਕਰਦਾ ਉਹ ਨਾ ਕਰੇ ਕੋਈ ਮੈਡੀਕਲ ਨਸ਼ਾ ਨਾ ਵੇਚੇ ਕੋਈ ਸੱਟਾਂ ਨਾ ਲਵਾਵੇ ਇਹ ਚੀਜ਼ਾਂ ਮੈਂ ਅਨਾਉਂਸ ਕੀਤੀਆਂ ਸੀ ਨਾ ਤੁਹਾਡੇ ਧਿਆਨ ਚ ਆ ਮੇਲੇ ਸਭ ਕਰਵਾਇਆ ਸਕੱਰਾਤਾ ਨਹੀਂ ਸਰ ਕਰਵਾਈਆਂ ਸੀ ਨਾ ਮੈਂ ਜੋ ਪੁੱਛ ਰਿਹਾ ਦੇਖੋ ਤੁਸੀਂ ਘਰ ਕਰਾਤੀ ਬੰਦ ਕਰਾਤਾ ਤੁਸੀਂ ਗਰਮੀ ਕੱਢ ਲਿਓ ਤੁਸੀਂ ਗਰਮੀ ਕੱਢ ਲਿਓ ਪਰ ਐਮਐਲਏ ਸਾਹਿਬ ਐਮਐਲਏ ਸਾਹਿਬ ਮੇਰੀ ਇੱਕ ਬੇਨਤੀ ਸੁਣ ਲਓ ਜਦੋਂ ਦੁਨੀਆ ਦੇ ਵਿੱਚ ਕੁਝ ਮਾੜਾ ਹੁੰਦਾ ਨਾ ਸਮਾਜ ਦੇ ਵਿੱਚ ਤਾਂ ਉੱਥੇ ਇਹ ਗੱਲਾਂ ਆਖੀਆਂ ਜਾਂਦੀਆਂ ਕਿ ਫਲਾਣੇ ਥਾਣੇ ਦੇ ਵਿੱਚ ਨਾ ਫਲਾਣੇ ਪਿੰਡ ਦੇ ਵਿੱਚ ਫਲਾਣੇ ਏਰੀਆ ਦੇ ਵਿੱਚ ਆਹ ਚੀਜ਼ ਮਾੜੀ ਹੋ ਗਈ ਐਸਐਚਓ ਨੇ ਕੁਝ ਨਹੀਂ ਕੀਤਾ ਡੀਐਸਪੀ ਨੇ ਕੁਝ ਨਹੀਂ ਕੀਤਾ ਐਸਐਚਓ ਨੂੰ ਸਸਪੈਂਡ ਕਰੋ ਡੀਐਸਪੀ ਨੂੰ ਸਸਪੈਂਡ ਕਰੋ ਐਸਐਸਪੀ ਨੂੰ ਸਸਪੈਂਡ ਕਰੋ ਜ਼ਿਲ੍ਹੇ ਦੇ ਨੂੰ ਜਦੋਂ ਪੁਲਿਸ ਕਰਦੀ ਕੁਛ ਦੀ ਤਰਖਾਹਾਂ ਕਾਦੀਆਂ ਲੈਂਦੇ ਆ ਮੈਂ ਤੁਹਾਨੂੰ ਪਹਿਲਾਂ ਵੀ ਬੇਨਤੀ ਕਰਤੀ ਵੀ ਤੁਹਾਡੀ ਕਾਲ ਆ ਗਈ ਤੁਹਾਡਾ ਸਤਿਕਾਰ ਹੈ ਮੇਰੇ ਕੋਲ ਪੰਚਾਇਤ ਬੈਠੀ ਹੈ ਪੰਚਾਇਤ ਦਾ ਵੀ ਸਤਿਕਾਰ ਹੈ ਉਹ ਰਾਜੂ ਹੈ ਮੁੰਡਾ ਪਿੰਡ ਚੋਂ ਹੈ ਜਿਹੜੇ ਜਿਹਦੇ ਜਿਹਦਾ ਬੱਚਾ ਤੰਗ ਉਡਾ ਰਿਆ ਸੀਗਾ ਮੈਂ ਪੰਚਾਇਤ ਦਾ ਵੀ ਸਤਿਕਾਰ ਕਰਦਾ ਤੁਹਾਡਾ ਵੀ ਕਰਦਾ ਮੈਂ ਤਾਂ ਸਿੱਧਾ ਸੋਚਿਆ ਸੀ ਕਿ ਜਦੋਂ ਉਹ ਬੰਦਾ ਮਰਨ ਵਾਲਾ ਪਿਆ ਜਿਸ ਦੇ ਵਿਚਾਰੇ ਦੇ ਗਲ ਦੇ ਵਿੱਚ ਚੈਨਾ ਡੋਰ ਫਿਰੀ ਹੈ ਤਾਂ ਮੈਂ ਜੇ ਬੱਚਾ ਬਾਲਗ ਹੁੰਦਾ ਤਾਂ ਬੱਚੇ ਦੇ ਪਰਚਾ ਦੇਣਾ ਸੀਗਾ ਤੇ ਹੁਣ ਮੈਂ ਮੈਂ ਸੋਚਿਆ ਸੀ ਕਿ ਮੈਂ 307 ਦਾ ਪਰਚ ਕਿਉਂਕਿ ਕਿਸੇ ਦੀ ਗਰਦਨ ਕੱਟੀ ਜਾਣੀ ਉਹ ਬੰਦਾ ਮਰ ਗਿਆ ਤਾਂ ਉਹ ਚੈਨਾ ਡੋਰ ਜਿਹੜੀ ਇਹ ਸੇਠ ਨੇ ਵੇਚੀ ਆ ਤੇ ਰਾਜੂ ਦੇ ਬੱਚੇ ਨੇ ਜਿਹੜਾ ਪਤੰਗ ਉਡਾਇਆ ਉਹਦੇ ਕਰਕੇ ਹੋਇਆ ਐਮਐਲਏ ਸਾਹਿਬ ਇਸ ਕਰਕੇ ਮੇਰੀ ਮਜਬੂਰੀ ਹੈ ਜੀ ਕਾਨੂੰਨ ਨੂੰ ਆਪਦਾ ਕੰਮ ਕਰ ਲੈਂਦੇ ਕਰੋ ਹੱਥ ਜੋੜ ਕੇ ਬੇਨਤੀ ਹੈ ਅਸੀਂ ਤੁਹਾਡੇ ਨਾਲ ਕੋਈ ਤੁਹਾਡੇ ਨਾਲ ਕੋਈ ਸਾਡਾ ਵੈਰ ਨਹੀਂ ਹੈਗਾ ਨਾ ਸੀ ਵੜਨਾ ਤੁਹਾਡੇ ਨਾਲ ਕੁਝ ਬਹੁਤ ਤੁਸੀਂ ਕੀ ਚੜੋਨੇ ਹੋ ਵੀ ਇਹ ਬੰਦੇ ਨਹੀਂ ਛੱਡਨੇ ਤੁਸੀਂ ਕਿਸ ਤਰੀਕੇ ਨਾਲ ਛੱਡਨੇ ਆ ਸਰਨਿਕ ਨੂੰ ਨਹੀਂ ਕਾਰਵਾਈ ਪਾ ਕੇ ਛੱਡੂਗਾ ਮੈਂ ਜੁਰਮਾਨੇ ਐਨਾਉਂਸ ਕੀਤੇ ਹੋਏ ਆ ਕਿ ਜੇ ਕੋਈ ਚੱਟਾ ਦੇ ਛੁਕਾ ਜੁਰਮਾਨਾ ਲੱਗਣਾ ਕੋਈ ਚੈਨਾ ਡੋਰ ਦੇ ਛੁਕਾ ਲੱਗਣਾ ਕਾਰਜ ਜੁਰਮਾਨਾ ਆਪ ਕੋ ਕਾਰਜ ਜੁਰਮਾਨਾ ਤੂੰ ਪਰਚਾ ਕਰਨਾ ਪਰਚਾ ਵੀ ਕਰ ਠੀਕ ਹੈ ਤੇ ਆਪ ਦਾ ਟੈਚੀ ਜਕਰ ਬੰਦ ਮੰਦ ਤੈਨੂੰ ਭੇਜਦਾ ਤੈਨੂੰ ਮੈਂ ਦੱਸਦਾ ਕੋਈ ਕੋਈ ਨਹੀਂ ਮੇਰਾ ਮੇਰਾ ਬੰਦ ਮੇਰਾ ਬੰਦ ਹੀ ਹੈ ਜਨਾਬ ਜੋ ਮਰਜੀ ਚੁਕਵਾ ਦਿਓ ਮੇਰਾ ਬੰਦ ਹੀ ਹੈ ਓਕੇ ਹੋਰ ਦੱਸੋ ਜੀ ਠੀਕਾ ਤਰ੍ਹਾਂ ਸੰਗ ਤੁਹਾਡੀ ਗੱਲ ਤੋਂ ਸਾਨੂੰ ਵੀ ਪਤਾ ਲੱਗਿਆ ਜੀ ਇਹ ਦੁਨੀਆ ਦੇ ਵਿੱਚ ਕੀ ਚੱਲ ਰਿਹਾ ਜੀ ਤੇ ਮਤਲਬ ਕੀ ਚੱਲ ਰਿਹਾ ਸਾਨੂੰ ਇਹ ਗੱਲ ਦੀ ਜਾਣਕਾਰੀ ਮਤਲਬ ਮਿਲੀ ਹੈ ਤੁਹਾਡੀ ਰਾਹੀਂ ਗੱਲ ਦੇ। ਹੁਣ ਸਰਪੰਚ ਸਾਹਿਬ ਇਹ ਦੱਸੋ ਸਾਨੂੰ ਸ਼ਰਮਿੰਦਾ ਜੀ ਪਰ ਅਸੀਂ ਪਿੰਡ ਲੈਵਲ ਤੋਂ ਉਹਨਾਂ ਦੇ ਨਾਲ ਆਏ ਆਂ ਤੁਹਾਡੀ ਗੱਲ ਤੋਂ ਸਾਨੂੰ ਬਹੁਤ ਜ਼ਿਆਦਾ ਵਧੀਆ ਲੱਗਿਆ ਜੀ ਤੁਹਾਡੀ ਗੱਲ ਸੁਣ ਕੇ ਸਾਨੂੰ ਇਹ ਨਹੀਂ ਮਦਦ ਕਰਨੀ ਚਾਹੀਦੀ ਇਹਨਾਂ ਦੀ। ਹਾਂ ਤੁਸੀਂ ਵੀ ਸਮਾਜਿਕ ਤੌਰ ਤੇ ਸਾਨੂੰ ਮਦਦਾਉਣਾ ਚਾਹੀਦਾ ਜੀ। ਤੇ ਅਸੀਂ ਅੱਜ ਤੋਂ ਬਹੁਤ ਸ਼ਰਮਿੰਦਾ ਤੇ ਫਿਰ ਵੀ ਅਸੀਂ ਚਾਹੁੰਦੇ ਆਂ ਕਿ ਇਹਦਾ ਧੰਨਵਾਦ ਤੁਹਾਡਾ ਮੈਂ ਅਸਲ ਦੇ ਵਿੱਚ ਮਾਨੇ ਬਣਾਇਆ ਸੀ ਮੈਂ ਅਨਾਉਂਸਮੈਂਟ ਇਹੀ ਕਰਵਾਈ ਸੀ ਕਿ ਜੇ ਕਿਸੇ ਦੀ ਕਿ ਚਾਈਨਾ ਡੋਰ ਵੇਚ ਰਿਹਾ ਜੀ ਵੇਚਣ ਵਾਲੇ ਤੇ ਜਿਹੜਾ ਜਿਹੜਾ ਖਰੀਦ ਕੇ ਜਿਹਦੇ ਨਾਲ ਗਰਦਨ ਕਿਸੇ ਦੀ ਕੱਟੀ ਗਈ ਜਾਂ ਕਿਤਾ ਨੁਕਸਾਨ ਹੋ ਗਿਆ ਮੈਂ ਇਹ ਚੀਜ਼ਾਂ ਅਨਾਉਂਸ ਕਰਵਾਉਂਦਾ ਸੀ ਇਹਨਾਂ ਕਿ ਮੈਂ 307 ਦੇ ਪਰਚੇ ਦਿਊਂਗਾ ਠੀਕ ਹੈ ਜੀ ਤੁਸੀਂ ਪੰਚਾਇਤੋਂ ਆਏ ਹੋ ਐਮਐਲਏ ਸਾਹਿਬ ਗਰਮ ਗੋਲ ਕੇ ਕੋਈ ਗੱਲ ਨਹੀਂ ਸਾਨੂੰ ਤਾਂ ਗੁੱਸਾ ਹੀ ਨਹੀਂ ਹੁੰਦਾ ਇਹਨਾਂ ਦਾ ਕਿਉਂਕਿ ਅਸੀਂ ਤਾਂ ਸਰਕਾਰ ਦੇ ਨੌਕਰਾਂ ਜੀ ਅਸੀਂ ਪਬਲਿਕ ਦੇ ਵੀ ਨੌਕਰਾਂ ਨਾਲ ਤੁਹਾਡੇ ਟੈਕਸਾਂ ਦੇ ਵਿੱਚੋਂ ਤਨਖਾਹਾਂ ਆਉਂਦੀਆਂ ਸਾਡੀਆਂ ਫਿਰ ਸਾਡੇ ਘਰ ਚੱਲਦੇ ਫਿਰ ਸਾਡੀਆਂ ਸਰਦਾਰੀਆਂ ਇਸ ਕਰਕੇ ਮੈਨੂੰ ਗੁੱਸਾ ਨਹੀਂ ਐਮਐਲਏ ਸਾਹਿਬ ਦੇ ਬੋਲਣ ਦਾ ਮੇਰੀਆਂ ਬਥੇਰੇ ਵੀ ਬਦਲੀਆਂ ਹੋਈਆਂ ਇੱਕ ਵਾਰੀ ਹੋਰ ਹੋ ਜੂਗੀ ਫਿਰ ਕੋਈ ਗੱਲ ਨਹੀਂ ਲਿਖਦੀ ਸੇਵਾ ਕਰਨੀ ਹੈ ਇਹਨਾਂ ਮੈਂ ਜ਼ਰੂਰ ਕਰੂੰਗਾ ਤੁਸੀਂ ਆਇਆ ਹੋ ਤੁਹਾਡਾ ਸਤਿਕਾਰ ਹੈ ਪੰਚਾਇਤ ਦਾ ਮੈਂ ਕਦੇ ਪੰਚਾਇਤ ਨਹੀਂ ਮੋੜੀ ਮੈਂ ਕਦੇ ਆਮ ਬੰਦਾ ਆ ਜੇ ਮੈਂ ਕਦੇ ਉਹ ਵੀ ਨਹੀਂ ਮੋੜਿਆ ਜਿੰਨੇ ਜੋਗਾ ਮੈਂ ਹੁੰਨਾ ਮੈਂ ਕਰਦਾ ਮੈਂ ਇਹਨਾਂ ਤੇ ਕੋਈ ਬਾਹਲਾ ਕਰੜਾ ਪਾਚਾ ਨਹੀਂ ਦਿੰਦਾ ਪਰ ਜੁਰਮਾਨੇ ਜਿਹੜੇ ਮੈਂ ਅਨਾਉਂਸ ਕੀਤੇ ਆ ਉਹ ਜੁਰਮਾਨਾ ਇਹਨਾਂ ਤੋਂ ਵਸੂਲ ਕਰੂੰਗਾ ਠੀਕ ਹੈ ਜੀ ਚਾਈਨਾ ਡੋਰ ਵਾਲਿਆਂ ਵਾਸਤੇ ਮੈਂ 1 ਲੱਖ ਰੁਪਈਆ ਕੀਤਾ ਜੀ ਚਿੱਟਾ ਵੇਚਣ ਵਾਲਿਆਂ ਵਾਸਤੇ ਮੈਂ 2 ਲੱਖ ਰੁਪਈਆ ਕੀਤਾ ਕਿ ਚਾਹੇ ਥੋੜੀ ਮਾਤਰਾ ਚ ਫੜੇ ਜਾਂ ਵੱਧ ਮਾਤਰਾ ਚ ਫੜੇਗਾ ਤਾਂ ਜੁਰਮਾਨਾ ਵੱਧ ਹੈ ਠੀਕ ਹੈ ਜੀ ਜੇ ਨ ਜਿਹਦਾ ਬੱਚਾ ਆ ਜਾਂ ਜਿਹੜਾ ਖੁਦ ਪਟਾਖੇ ਉਡਾ ਰਿਹਾ ਉਹਦੇ ਵਾਸਤੇ ਮੈਂ ਰੱਖਿਆ ਸੀ 50000 ਰੁਪਏ ਜੁਰਮਾਨਾ ਠੀਕ ਹੈ ਜੁਰਮਾਨੇ ਮੈਂ ਇਹਨੂੰ ਕਰੂੰਗਾ ਹਾਂਜੀ ਮਾਫੀ ਮੰਗਾਉਂਗਾ ਪਬਲਿਕ ਪੱਤਰ ਤੇ ਇਹਨਾਂ ਤੋਂ ਬੁਲਾ ਲਓ ਬੰਦੇ ਤੁਹਾਡੇ ਅਦਾ ਕਰ ਬਰਾਬਰਾਂ ਸੇ ਬੁਲਾਓ ਕਰਮ ਸਿੰਘ ਜੀ ਅਸੀਂ ਤੁਹਾਡੇ ਕੰਮ ਤੋਂ ਬਹੁਤ ਖੁਸ਼ ਆ ਜੀ ਜੋ ਤੁਹਾਡਾ ਇਹ ਕੰਮ ਆ ਦਿਓ ਤੁਸੀਂ ਇਹ ਨਰਨਾ ਲਿਆ ਫੈਸਲੇ ਲੈ ਰਹੇ ਹੋ ਜੀ ਪਰ ਸਾਨੂੰ ਵੀ ਪਿੰਡ ਪੱਦਰ ਤੋਂ ਉਹਨਾਂ ਦੇ ਮੰਗਰੇ ਮਗਰ ਕੋਈ ਗੱਲ ਨਹੀਂ ਤੁਹਾਡਾ ਸਵਾਗਤ ਹੈ ਜੀ ਅਸੀਂ ਤੁਹਾਡੇ ਵਾਸਤੇ ਬੈਠੇ ਬਣਦੀ ਕਾਰਵਾਈ ਕਰੋ ਜੀ ਪਰ ਅਸੀਂ ਇਹ ਆਣੇ ਆ ਕਿ ਉਹ ਤਾਂ ਗਲਤ ਕੱਟਿਆ ਗਿਆ ਇਹ ਜਿਉਂਦੇ ਜੀ ਇਹਨਾਂ ਦੇ ਮਗਰ ਵੀ ਬੱਚੇ ਆ ਨਹੀਂ ਨਹੀਂ ਜਾਣੇ ਜੀ ਇਹਨਾਂ ਤੋਂ ਕਾਰ ਬੈਠੇ ਬੱਚੇ ਕਾਰ ਬੈਠੇ ਭੁਗਤ ਨਹੀਂ ਇਹਨਾਂ ਨੂੰ ਕਰ ਰਹੀ ਹੈ ਇਹ ਅਸਲ 'ਚ ਇਹ ਹੁੰਦਾ ਸਰਪੰਚ ਸਾਹਿਬ ਜੀ ਜਿਹੜਾ ਬੰਦਾ ਕਰਦਾ ਹੈ ਨਾ ਹਾਂ ਜੀ ਤਾਂ ਉਹਨੂੰ ਜੇ ਸਜ਼ਾ ਨਾ ਮਿਲੇ ਕੀਤੇ ਸੀ ਤੇ ਫਿਰ ਉਂਗਲਾ ਸਾਡੇ ਤੇ ਉੱਠਦਿਆਂ ਵੀ ਪੁਲਿਸ ਆ ਨਹੀਂ ਕਰਦੀ ਪੁਲਿਸ ਰਲਈ ਹੈ ਪੁਲਿਸ ਮਿਲੀ ਹੈ ਪਰ ਪੁਲਿਸ ਨਹੀਂ ਰਲਈ ਹੁੰਦੀ ਸਾਡੇ ਤੇ ਪ੍ਰੈਸ਼ਰ ਬਹੁਤ ਹੁੰਦਾ ਜਿਹੜਾ ਪ੍ਰੈਸ਼ਰ ਆ ਸਾਨੂੰ ਉਹ ਕੰਮ ਨਹੀਂ ਕਰ ਦਿੰਦਾ ਹਾਂਜੀ ਕਿਸੇ ਤਰ੍ਹਾਂ ਮੈਂ ਸਮਝ ਲਵਾਂ ਉਹਨੂੰ ਤੁਸੀਂ ਆ ਗਏ ਤੁਸੀਂ ਪੰਚਾਇਤ ਪੱਤਰ ਤੇ ਆਏ ਹੋ ਸਾਡੇ ਤੇ ਇੱਕ ਪ੍ਰੈਸ਼ਰ ਤਾਂ ਹੈ ਨਾ ਪੰਚਾਇਤ ਆਈ ਹੈ ਹਾਂ ਪਿੰਡ ਦਾ ਵੱਡ ਜਾਂਦਾ ਹੈ ਹਾਂ ਬਣਦਾ ਹੈ ਨਾ ਹੁਣ ਐਮਐਲਏ ਸਾਹਿਬ ਬੋਲ ਕੇ ਠੀਕ ਹੈ ਸਾਨੂੰ ਗੁੱਸਾ ਨਹੀਂ ਇਹਨਾਂ ਕੋਲ ਇਹਨਾਂ ਨੂੰ ਲੋਕਾਂ ਨੇ ਪਾਵਰਾਂ ਦਿੱਤੀਆਂ ਜੀ ਠੀਕ ਹੈ ਹੁਣ ਇਹ ਆਪਦੀ ਪਾਵਰ ਦੇ ਸਿਰ ਤੇ ਬੋਲਦੇ ਬੋਲ ਕੇ ਕੋਈ ਗ ਨੇਕ ਚੰਦ ਜੀ ਬਾਜ ਆਜੋ ਜੀ ਸਰ ਬਹੁਤ ਗਰਮ ਹੈ ਇਹਨਾਂ ਗੱਲਾਂ ਤੇ ਇਹਨਾਂ ਨੇ ਪਹਿਰਾ ਦਿੱਤਾ ਹੋਇਆ ਇਹ ਸੱਚ ਦਾ ਰਾ ਮੱਲਿਆ ਆਪਾਂ ਇਹਨਾਂ ਦੇ ਵਿੱਚ ਅੜਚਰਾ ਨਾ ਪਾਈਏ ਜੀ ਸਾਨੂੰ ਵੀ ਅਸੀਂ ਵੀ ਆ ਗੱਲ ਤੋਂ ਸ਼ਰਮਿੰਦੇ ਆ ਸਰਪੰਚ ਸਾਹਿਬ ਇੱਕ ਹੋਰ ਚੀਜ਼ ਦੇਖੋ ਹੁਣ ਨੇਕ ਚੰਦ ਨੂੰ ਤੁਸੀਂ ਜਾਣਦੇ ਆ ਨਾ ਜਾਣਦੇ ਆ ਜੀ ਇਹਦਾ ਇੰਨਾ ਵੱਡਾ ਜਿਹੜਾ ਉਹ ਮੈਂ ਕਹਿੰਨਾ ਇੱਕ ਮਲਟੀ ਸਟੋਰ ਵਰਗੀ ਦੁਕਾਨ ਹੈ ਦੁਕਾਨ ਨਹੀਂ ਇਹ ਇੱਕ ਬਹੁਤ ਵੱਡਾ ਸਟੋਰ ਹੈ ਪੁਰਾਣਾ ਕੰਮ ਕਰਦੇ ਦਾਦੇ ਪੜਦਾਦੇ ਪੜਦਾਦਿਆਂ ਤੋਂ ਇਹ ਬੰਦੇ ਆ ਮੈਨੂੰ ਪਤਾ ਹੈ ਸਵੇਰ ਤੋਂ ਬੈਠ ਕੇ ਸ਼ਾਮ ਤੱਕ ਆਪਦੇ ਗੱਲੇ ਦੇ ਵਿੱਚੋਂ 50000 ਤੋਂ ਵੱਧ ਰੁਪਇਆ ਲੈ ਕੇ ਉੱਠਦਾ ਹੈ ਜੀ ਜੀ ਸਾਰੇ ਦਿਨ ਦੀ ਵਟਪ ਦਾ ਨਹੀਂ ਜੇ ਇਹ 5% ਵੀ ਵੈਸੇ 5% ਕਮਾਈ ਕੋਈ ਕਰਦਾ ਨਹੀਂ ਨਹੀਂ ਕਰਦਾ ਕਮਾਈ ਸੌਦਿਆਂ ਦੇ ਵਿੱਚ 10% ਤੋਂ ਲੈ ਕੇ ਤੇ 50 50% ਤੱਕ ਜੇ ਇਹ 10% ਵੀ ਕਮਾਈ ਕਰਦਾ ਹੋਇਆ ਨਾ ਤਾਂ ਇਹ 5000 ਰੁਪਏ ਇਮਾਨਦਾਰੀ ਦਾ ਲੈ ਕੇ ਆਉਂਦੇ ਦੁਕਾਨ ਤੋਂ ਸ਼ਾਮ ਨੂੰ ਉੱਠਦਾ ਇੱਕ ਉਹ ਲੋਕ ਹੈ ਜਿਹੜੇ ਦਿਹਾੜੀ ਮਜ਼ਦੂਰੀ ਉਹ ਜਿਹਦੇ ਵਿਚਾਰੇ ਤੇ ਜਿਹਦੇ ਗਰਦਨ ਕੱਟੀ ਗਈ ਉਹ ਮੀਡੀਅਮ ਕਲਾਸ ਦਾ ਬੰਦਾ ਹੈ ਹਾਂ ਹੀ ਗੱਲ ਹੈ ਜੀ ਠੀਕ ਹੈ ਉਹਦੇ ਚਾਰ ਪੰਜ ਬੱਚੇ ਆ ਨਿੱਕੇ ਨਿੱਕੇ ਤਿੰਨ ਆ ਕਿ ਚਾਰ ਆ ਮੈਨੂੰ ਕਨਫਰਮ ਨਹੀਂ ਉਹ ਹਾਂ ਜੀ ਉਹਨਾਂ ਦੇ ਵੀ ਬੱਚੇ ਪਾਲਦੇ ਆ ਉਹਦੇ ਹਾਂ ਬੱਚੇ ਬੱਚੇ ਲੋਕਾਂ ਨੂੰ ਜ਼ਹਿਰ ਦੇ ਕੇ ਥੋੜਾ ਪਾਲਨੇ ਆ ਯਾਰ ਤੇਰੀ ਬੋ ਮੈਂ ਪੰਚਾਇਤ ਦਾ ਸਦਕਾਰ ਕਰ ਰਿਹਾ ਮੈਨੂੰ ਐਮਐਲਏ ਸਾਹਿਬ ਦੀ ਕਾਲ ਆਈ ਹੈ ਠੀਕ ਹੈ ਮੈਨੂੰ ਬੇਸ਼ੱਕ ਜੋ ਮਰਜ਼ੀ ਬੋਲ ਗਏ ਹੋ ਸਕਦਾ ਉਹ ਅਨਿਗਰਨੀ ਦੇ ਵਿੱਚ ਮੇਰੀ ਬਦਲੀ ਕਰਵਾਉਣ ਕੋਈ ਗੱਲ ਨਹੀਂ ਅਸੀਂ ਤਾਂ ਨੌਕਰੀ ਕਰਨੀ ਹੈ ਪਬਲਿਕ ਸਰਵੰਟ ਹੈ ਹੋਰ ਥਾਂ ਕਰ ਲਾਂਗੇ ਜਾ ਕੇ ਪਰ ਤੇਰੀ ਬੋਲੀ ਤਾਂ ਹੌਂਜੋ ਕਿਲਾ ਨਹੀਂ ਸੇੜ ਤੇਰੇ ਨਿਕਲਿਆ ਹਜੇ ਠੀਕ ਹੈ ਬੱਚੇ ਪਾਲਣ ਦੇ ਬੱਚੇ ਪਾਲਣ ਦਾ ਕਿਹੜਾ ਤਰੀਕਾ ਇਹ ਕਿਹੜਾ ਤਰੀਕਾ ਬੱਚੇ ਪਾਲਣ ਦਾ ਮੌਕਾ ਦੀ ਗਰਦ ਵਿੱਚ ਕੱਟ ਕਰਦੋਈ ਬੱਚੇ ਪਾਲਦੇ ਅੱਗੇ ਬੰਦਾ ਚਲੋ ਸਾਰ ਅੱਗੇ ਤੋਂ ਉਹਨਾਂ ਨੂੰ ਜੀ ਇਹ ਬੰਦਾ ਮੈਂ ਕਹਿੰਦਾ ਜੇ ਇਮਾਨਦਾਰੀ ਦੀ ਕਮਾਈ ਲੈ ਕੇ ਉੱਠੇ ਨਾ ਸਰਪੰਚ ਸਾਹਿਬ ਮੈਂਬਰ ਸਾਹਿਬ ਇਹ ਬੰਦਾ ਇਮਾਨਦਾਰੀ ਦੀ ਕਮਾਈ ਲੈ ਕੇ ਉੱਠਦਾ ਇਹ 5000 ਰੁਪਏ ਘੱਟੋ ਘੱਟ ਬਚਾ ਕੇ ਉੱਠਦਾ ਸ਼ਾਮ ਨੂੰ ਉਹਦੇ ਦੁਕਾਨ ਦੇ ਗੱਲੇ ਦੇ ਵਿੱਚੋਂ ਹਾਂ ਜੀ ਇਹ ਤਾਂ ਇਹ ਕੋ ਲੋਕ ਹੈ ਜਿਹੜੇ ਵਿਚਾਰੇ 300 400 500 ਰੁਪਏ ਤੇ ਦਿਹਾੜੀ ਕਰਦੇ ਮਜ਼ਦੂਰੀ ਕਰਦੇ 30 ਦੇ 30 ਦਿਨ ਬਾਈ ਜੀ ਤੁਹਾਨੂੰ ਵੀ ਪਤਾ ਇਸ ਗੱਲ ਨੰਬਰ ਸਾਹਿਬ ਦੇ ਦਿਹਾੜੀ 30 ਦੇ 30 ਦਿਨ ਨਹੀਂ ਲੱਗਦੀ ਜੇ 20 ਦਿਨ 22 ਦਿਨ ਲੱਗੀ ਨਾ ਤਾਂ ਉਹਨਾਂ ਦਾ 10 ਤੋਂ 12000 ਰੁਪਏ ਮਹੀਨਾ ਬਰਦਾ ਤੇ ਪਿੱਛੇ ਪਰਿਵਾਰ ਹੁੰਦੇ ਪਤਾ ਨਹੀਂ ਚਾਰ ਜੀ ਆ ਦੇ ਕਿ ਪੰਜਾਂ ਦੇ ਕਿ ਸੱਤਾਂ ਦੇ ਉਹ ਬੰਦੇ ਟਾਈਮ ਪਾਸ ਕਰਦੇ ਹਨ ਕਰਦੇ ਹੁਣ ਮੈਨੂੰ ਦੱਸੋ ਇਹ ਇਹਨਾਂ ਦਾ ਲਾਲਚ ਕੀ ਹੈ ਚਾਈਨਾ ਡੋਰੇ ਕਿਉਂ ਵੇਚਦੇ ਆ ਜੇ ਇਹ ਸਧਾਰਨ ਡੋਰ ਵੇਚਦੇ ਨਾ ਜਿਹੜੀ ਆਪਣੇ ਚਾਹੇ ਅੰਮ੍ਰਿਤਸਰ ਤੋਂ ਆ ਗਈ ਜਾਏ ਕਿਤੋਂ ਹੋਰ ਆ ਗਈ ਅਸੀਂ ਤਾਂ ਸਾਰੀਆਂ ਚੀਜ਼ਾਂ ਪਹਿਲਾਂ ਪਰਤਾਲ 'ਚ ਰੱਖੀਆਂ ਹੁੰਦੀਆਂ ਉੱਥੋਂ ਇਹਨਾਂ ਨੂੰ 100 100 150 ਰੁਪਏ ਦਾ ਗੱਟੂ ਮਿਲਣਾ 100 ਤੋਂ ਘੱਟ ਵੀ ਮਿਲ ਜਾਂਦਾ ਜੇ ੜੀ ਮਾੜੀ ਐ ਇਹਨਾਂ ਦਾ ਉਹ ਵੇਚਦਾ 2 250 ਦਾ ਅੱਛਾ ਅੱਛਾ ਚਾਈਨਾ ਡੋਰ ਇਹਨਾਂ ਨੂੰ ਮਿਲਦੀ ਆ 250 ਤੋਂ 300 ਨੂੰ ਗੱਟੂ ਜਿਹੜਾ ਹੈਗਾ ਤੇ ਹੁਣ ਹਰੇਕ ਕੋਲੇ ਸਾਹਮਣੇ ਨਹੀਂ ਰੱਖੀ ਜਦੋਂ ਇਹਨਾਂ ਨੇ ਵੇਚਣੀ ਆ ਨਾ ਉਹ ਦੋ 250 ਵਾਲਾ ਗੱਟੂ ਜਿਹੜਾ ਇਹੋ 1000 ਤੋਂ 1500 ਤੇ ਹਰਾਮ ਨਹੀਂ ਤਾਂ ਹੋਰ ਕੀ ਹੈ ਇਹ ਤਾਂ ਗੱਲ ਹੈਗੀ ਠੀਕ ਹੈ ਇੱਕ ਪਾਸੇ ਤੁਸੀਂ ਲੋਕਾਂ ਤੋਂ 5 5 7 7 ਗੁਣਾ ਪੈਸੇ ਵਸੂ ਰ ਰਹੇ ਹੋ ਦੂਜੇ ਪਾਸੇ ਤੁਸੀਂ ਮੌਤ ਦਾ ਸਮਾਨ ਵੇਚ ਰਹੇ ਲੋਕਾਂ ਦਾ ਜੀ ਠੀਕ ਹੈ ਮੈਂ ਇਸ ਕਰਕੇ ਜੀ ਮੇਰੀ ਇੱਕ ਸੁਭਾਅ ਹੈ ਪਹਿਲੇ ਦਿਨ ਤੋਂ ਕਿ ਕਦੇ ਵੀ ਮੈਂ ਜ਼ਿੰਮੇਵਾਰ ਬੰਦਿਆਂ ਨੂੰ ਮੋੜਿਆ ਨਹੀਂਗਾ ਠੀਕ ਹੈ ਮੈਂ ਫੇਰ ਜ਼ਿਕਰ ਕਰਦਾ ਵੀ ਠੀਕ ਹੈ ਐਮਐਲਏ ਸਾਹਿਬ ਨੇ ਜੋ ਬੋਲਣਾ ਸੀ ਬੋਲ ਲਿਆ ਠੀਕ ਹੈ ਤੜਕੇ ਤੱਕ ਉਹ ਕੀ ਕਾਰਵਾਈ ਪਾਉਣਗੇ ਅਜੇ ਮੇਰੀ ਤਾਂ ਪਹਿਲੀ ਵਾਰੀ ਹੈ ਇਹੋ ਜੇ ਕੇਸ ਦੇ ਵਿੱਚ ਆਉਣਾ ਵਾਸਤਾ ਪੈ ਰਿਹਾ ਕਿਉਂਕਿ ਮੈਂ ਤਾਂ ਜੇ ਮਿਲਦਾ ਹਫਤਾ ਵੀ ਨਹੀਂ ਹੋਇਆ ਇੱਥੇ ਆਏ ਨੂੰ ਤੇ ਆਉਂਦੇ ਸਾਰਾ ਚੀਜ਼ ਜਿਹੜੀ ਮੈਂ ਤਾਂ ਆ ਕੇ ਹਦਾਇਤਾਂ ਜਾਰੀ ਕੀਤੀਆਂ ਤੇ ਇਹਨਾਂ ਨੇ ਕੰਮ ਕੀਤਾ ਰਾਜੂ ਮੈਂ ਸਰਪੰਚ ਸਾਹਿਬ ਨੂੰ ਦੱਸਦਾ ਹਾਂ ਐਮਐਲਏ ਸਾਹਿਬ ਨੂੰ ਮੈਂ ਆਪਣੇ ਵੱਲੋਂ ਕਾਲ ਕਰ ਲਊਗਾ ਕੋਈ ਗੱਲ ਨਹੀਂ ਪਰ ਮਾਫੀ ਸ਼ਬਦ ਮੇਰੀ ਡਾਇਰੀ 'ਚ ਨਹੀਂ ਲਿਖਿਆ ਕਿਉਂਕਿ ਮੈਂ ਉਹੋ ਜੇ ਉਹਦੀ ਗਲਤੀ ਕਰਦੀ ਕਰਦਾ ਹੀ ਨਹੀਂ ਹੁੰਦਾ ਕਿ ਕਿਸੇ ਤੋਂ ਮੈਂ ਅਨਾਊਂਸਮੈਂਟ ਯਾਦ ਮੈਨੂੰ ਤਵੇਈ ਹੋਈ ਸੀ ਹੈਗੀ ਕੰਨ ਚ ਹਾਂਜੀ ਜੇ ਕੋਈ ਚਾਈਨਾ ਡੋਰ ਖਰੀਦ ਕੇ ਆਪ ਦੇ ਜਵਾਕ ਨੂੰ ਦਿੰਦਾ ਜਾਂ ਕੋਈ ਆਪ ਖਰੀਦ ਕੇ ਪਤੰਗ ਚੜਾਉਂਦਾ ਤੇ ਉਹ ਚਾਹੇ ਡੋਰ ਨਾਲ ਕਿਸੇ ਦਾ ਨੁਕਸਾਨ ਹੋ ਜਾਂਦਾ ਖਰੀਦਣ ਵਾਲੇ ਵਾਸਤੇ ਵਾ 50000 ਦਾ ਜੁਰਮਾਨਾ ਰੱਖਿਆ ਸਰਪੰਚ ਸਾਹਿਬ ਉਹ ਨਾਲ ਮੈਂ ਗੱਲ ਕਰੂੰਗਾ ਕਿੰਨੇ ਜੁਰਮਾਨੇ ਦਾ ਘੱਟੋ ਘੱਟ ਤੇਰਾ ਸਰੋਗ ਲੇਖਤ ਪੜਤ ਕਰਕੇ ਬੰਦੇ ਜੀ ਹਾਂ ਨਹੀਂ ਨਹੀਂ ਕੋਈ ਨਹੀਂ ਤੁਸੀਂ ਉਹ ਮੈਂ ਸਰਪੰਚ ਸਾਹਿਬ ਨਾਲ ਗੱਲ ਕਰੂੰਗਾ ਤੁਹਾਡੇ ਨਾਲ ਨਹੀਂ ਕਰਨੀ ਠੀਕ ਹੈ ਤੁਹਾਡੇ ਨਾਲ ਮੈਂ ਨਹੀਂ ਕਰਨੀ ਛੇੜ ਜੀ ਹਾਂਜੀ ਮੈਂ 1 ਲੱਖ ਰੁਪਇਆ ਅਨਾਉਂਸ ਕਰਵਾਇਆਗਾ ਚਾਇਨਾ ਡੋਰ ਵੇਚਣ ਵਾਲਾ ਹਾਂ। ਹਾਂ ਨੇ ਬਥੇਰੀ ਵੇਚੀ ਐ ਬਥੇਰੀ। ਮੈਂ ਕਢਾ ਕੇ ਲੈਣਾ ਗੱਟੇ ਕਿੰਨੇ ਸੋਹਣੇ ਜੀ ਕਰਵਾਇਆ ਜੀ। ਮੈਂ ਗੱਟੇ ਕਢਾ ਲਿਆ ਪਰ ਕਿੰਨੇ ਸਰਪੰਚ ਸਾਹਿਬ ਗੱਟੇ ਕਢਾ ਕੇ ਵਿਖਾਦੇ ਤੇ? ਹਾਂ ਉਹ ਵੀ ਕਿੰਨੇ ਗੱਟਿਆਂ ਚ ਪਈ ਸੀਗੀ? ਤੇ ਵੇਚੇ ਕਿੰਨੇ ਹੋਣਗੇ? ਬਾਜਾ ਜੀ ਇਹਨਾਂ। ਵੇਚੇ ਕਿੰਨੇ ਹੋਣਗੇ ਹੁਣ ਤੱਕ ਨਹੀਂ। ਹਾਂ ਜੀ। ਠੀਕ ਐ ਬਥੇਰਾ ਗਲ ਵੱਡਿਆ ਲੋਕਾਂ ਦਾ ਤੁਸੀਂ। ਪਹਿਲੀ ਗਲਤੀ ਸੀ ਜੀ। ਸੇਠ ਜੀ ਪਹਿਲੀ ਗਲਤੀ ਨਹੀਂ ਸੀ। ਤੈਨੂੰ ਸਾਰੀ ਰਿਪੋਰਟ ਹੁੰਦੀ ਐ। ਮੈਂ ਤੁਹਾਡੀ ਦੁਕਾਨ ਤੇ ਕਿਉਂ ਗਿਆ? ਜੇ ਤੁਹਾਡੇ ਨੋਟਿਸ ਦੇ ਵਿੱਚ ਕੋਈ ਹੋਰ ਬੰਦਾ ਹੈਗਾ ਨਾ ਵੀ ਵੇਚ ਰਹਾ ਤਾਂ ਮੈਨੂੰ ਉਹਦਾ ਤੁਸੀਂ ਐਂ ਕਰੋ ਗੁਪਤ ਤਰੀਕੇ ਨਾਲ ਨੰਬਰ ਦੇ ਦਿਓ ਜੇ ਚੱਕ ਕੇ ਤੁਹਾਡੇ ਵਾਲੀ ਕਾਰਵਾਈ ਬਰਾਬਰ ਦੀ ਨਾ ਨਾ ਪਾਵਾਂ ਤਾਂ ਧਰਮ ਚੋਂ ਬਰਾੜਵਾ ਕੋ ਮੈਨੂੰ ਕੀ ਕਰ ਗਈ ਸਾਰੇ ਸ਼ਹਿਰ ਚ ਵੀਰਦੀ ਹੁਣ ਫੋਟਾ ਵੇਚਣੀ ਆ ਨਹੀਂ ਨਹੀਂ ਪਰ ਇਹਨੂੰ ਛੱਡ ਦੇ ਜੁਰਮਾਨੇ ਨਾਲ ਤੇਰੇ ਤੇ ਦੇ ਦਾਂ 307 ਦਾ ਪਰਚਾ ਢੇਰ ਵੇਚ ਲੇਗਾ ਯਾਰ ਸ਼ਰਮ ਵਾਲੀ ਤੁਸੀਂ ਲੋਕਾਂ ਨੇ ਮੈਂ ਪੰਚਾਇਤ ਦਾ ਸਤਿਕਾਰ ਕਰ ਰਿਹਾ ਐਮਐਲਏ ਸਾਹਿਬ ਮੈਨੂੰ ਗਰਮ ਬੋਲ ਕੇ ਤਾਂ ਨਾ ਸਤਿਕਾਰ ਕਰੇ ਤੋ ਹਲੇ ਕਹਿੰਦਾ ਸਾਰਾ ਸ਼ਹਿਰ ਵੇਚਦਾ ਨਹੀਂ ਨਹੀਂ ਸਰ ਮੈਂ ਤਾਂ ਮੈਂ ਇਹਨਾਂ ਦੀ ਅਗਰ ਕੀ ਕਹਿੰਦਾ ਮੈਂ ਆਪਣੇ ਨਾਲ ਇਹ ਸਾਰੀ ਪੰਚਾਇਤੀ ਮੋਗ ਤਾਂ ਲोटा ਫੋਹਾ ਵੀ ਕਰ ਮੋਗ ਤਾਂ ਲोटा फੋਹਾ ਵੀ ਕਰਦੇ ਫਿਰ ਉਹ ਕਰ ਲਿਆ ਕਰੋ ਬਾਕੀ ਟੱਬਰ ਲਾ ਕੇ ਲੇਖਨ ਜੀ ਜਿਦਾਈ ਨਾ ਕਰੋ ਛੱਡ ਦੇ ਕੱਲ ਨੂੰ ਇਹਦੇ ਤਾਉਣ ਚ ਕਿੱਲਾ ਜੀ ਇਹਨੇ ਉੱਥੋਂ ਵੀ ਕਹਿਆ ਸੀਗਾ ਕਹਿੰਦਾ ਸਾਡੇ ਇੱਥੋਂ ਦੇ ਐਮਐਲਏ ਮੰਤਰੀ ਮੇਰੀ ਜੇਬ ਚ ਐ ਇਹੋ ਜੇ 20 ਥਾਣੇਦਾਰ ਆਏ 20 ਗਏ ਆ ਨਾ ਵਾਰੀ ਗੱਲ ਇਹ ਕਹਿ ਕੇ ਵੇਚਦਾ ਸੀ ਇਹ ਸਾਰੇ ਬੇਨਤੀ ਇਹਨੇ ਤਾਂ ਬਹੁਤ ਰੁਪਏ ਕਮਾਏ ਮੇਰੇ ਅੱਜ ਯਾਰ ਮੇਰੇ ਕੋਲ ਮਜ਼ਾਕ ਵਾਲਾ ਤਾਂ ਨਹੀਂ ਗੱਲ ਨਹੀਂ ਜਾਈਗੀ ਠੀਕ ਹੈ ਕਿਉਂ ਪਾਦਾ ਤੇਰਾ ਜੁਰਮਾਨਾ ਪੰਡ ਪੰਡ ਤੇਰਾ ਜਵਾਬ ਚ ਭਾਉ ਸੀ ਕਿਹਦਾ ਦਿਹਾੜੀਦਾਰ ਬੰਦਾ ਹੈ ਦਿਹਾੜੀਦਾਰ ਕੋਲ ਤੇਰੇ ਕੋਲ ਕਿੰਨੇ ਗੱਟੂ ਕਿੰਨੇ ਦੇ ਵਿੱਚ 1000 ਦਾ ਕਿ 1500 ਦਾ ਮੈਨੂੰ 1200 ਦਾ ਲਾਇਆ 1200 ਦਾ ਲਾਇਆ ਹਾਂ ਤੇ ਦਿਹਾੜੀਦਾਰ ਕੋਲ 1200 ਆ ਗਿਆ ਜਵਾਕ ਨੂੰ ਚੈਨਾ ਡੋਰ ਲੈ ਕੇ ਤੇ 100 ਰੁਪਏ ਦਾ ਵੀ ਆ ਜਾਂਦਾ ਮੈਨੂੰ ਇਹ ਚੀਜ਼ਾਂ 라ਜੂ ਪਸੰਦ ਨਹੀਂ ਠੀਕ ਹੈ ਠੀਕ ਹੈ ਮੈਂ ਸਤਿਕਾਰ ਕਰਦਾ ਚਾਹੇ ਆਮ ਹੋਵੇ ਜਾਂ ਖਾਸ ਹੋਵੇ ਠੀਕ ਹੈ ਇਹ ਮਜ਼ਾਕ ਦੀ ਗੱਲਾਂ ਮੈਨੂੰ ਨਹੀਂ ਪਸੰਦ ਆਉਂਦੀ ਤੇ ਮੈਂ ਆਪਣੇ ਸੀਰੀਅਸ ਮੂਡ ਜਰਮਾਨਾ ਲੱਗੂਗਾ ਹਾਂ ਮੈਂ ਸਰਪੰਚ ਸਾਹਿਬ ਨਾਲ ਗੱਲ ਕਰ ਲੈਣਾ ਐਮਐਲਏ ਸਾਹਿਬ ਨੂੰ ਮੈਂ ਕਾਲ ਕਰ ਲਊਗਾ ਜਰਮਾਨਾ ਲੱਗੂਗਾ ਤੈਨੂੰ ਵੀ ਲੱਗੂਗਾ ਇਹਨੂੰ ਵੀ ਲੱਗੂਗਾ ਲਿਖਾ ਕੇ ਲਵਾਂਗਾ ਇੱਥੇ ਬਕਾਇਦਾ ਤੁਹਾਡੇ ਕੋਲ ਤੁਹਾਡੇ ਬਕਾਇਦਾ ਬਿਆਨ ਹੋਣਗੇ ਇੱਥੇ ਤੇ ਤੁਸੀਂ ਅੱਗੇ ਤੋਂ ਇਹ ਚੀਜ਼ਾਂ ਕਰੋਗੇ ਤੁਹਾਡਾ ਮਾਫੀ ਦੀ ਹੈ ਠੀਕ ਹੈ ਸਰਪੰਚ ਸਾਹਿਬ ਮੈਂ ਡਿਪਟੀ ਸਾਹਿਬ ਦੀ ਕਾਲ ਸੀਗੀ ਤੇ ਮੈਂ ਬਸ ਮਿਲ ਕੇ ਆ ਗਿਆ ਉਹਨੂੰ ਕੋਈ ਗੱਲ ਨਹੀਂ ਮੈਂ ਕੋਈ ਗੱਲ ਨਹੀਂ ਬੰਦੇ ਖਿਆਲ ਰੱਖਿਆ ਜੀ ਹਾਂ ਮੈਂ ਨਹੀਂ ਆ ਗਿਆ ਤੁਸੀਂ ਬੈਠੋ ਆਪਾਂ ਬੈਠ ਕੇ ਗੱਲਬਾਤ ਕਰਕੇ ਨਿਬੇੜਦੇ ਆ ਇਹਨੂੰ ਰਾਮ ਸਿੰਘ ਜੀ ਇਹ ਇਹਨਾਂ ਨੂੰ ਬਿਠਾਓ ਜੇ ਇਹਨਾਂ ਨੂੰ ਚਾਹ ਪਾਣੀ ਪੁੱਛ ਲਓ ਜੇ ਚਾਹੀਦਾ ਕੁਝ ਤੇ ਇਧਰ ਸਰਪੰਚ ਸਾਹਿਬ ਹੋਰਾਂ ਨੂੰ ਵੀ ਪਾਣੀ ਵੀ ਪਿਆਓ ਚਾਹ ਵੀ ਪਿਆਓ ਹੋਰ ਕੋਈ ਗੱਲ ਤੇ ਕੁਝ ਮਗਾ ਲਓ ਖਾਣ ਵਾਸਤੇ ਚਲੋ ਕਾਕੇ ਇੱਕ ਬੇਨਤੀ ਕਰਾਂਗੇ ਕਿ ਜਿਹੜੀ ਵੀਡੀਓ ਤੁਸੀਂ ਦੇਖੀ ਹੈ ਇਹ ਸਿਰਫ ਇੱਕ ਸਮਾਜ ਨੂੰ ਮੈਸੇਜ ਦਿੰਦਾ ਸੀ ਤੇ ਪੂਰੀ ਸਾਡੀ ਟੀਮ ਹੈ ਅਸੀਂ ਟੀਮ ਵਰਕ ਕਰਦੇ ਹਾਂ ਵਰਦੀ ਜਿਹੜੀ ਹੈ ਇਹਦਾ ਸਤਕਾਰ ਤੇ ਅਸੀਂ ਚੌਣੇ ਕੇ ਦਾ ਸਤਕਾਰ ਜਿਹੜਾ ਉਹ ਬਰਕਰਾਰ ਰੱਖਦੇ ਨਾ ਕਿਸੇ ਸਰਕਾਰ ਨਾਲ ਨਾ ਕਿਸੇ ਮੰਤਰੀ ਨਾਲ ਨਾ ਕਿਸੇ ਐਮ ਐਲ ਏ ਨਾਲ ਨਾ ਕਿਸੇ ਪੰਚਾਇਤ ਨਾਲ ਤੇ ਨਾ ਕਿਸੇ ਉਹੋ ਜਿਹੇ ਬੰਦੇ ਨਾਲ ਕਿ ਜਿਹੜਾ ਗਲਤ ਨਹੀਂ ਕਰਦਾ ਸਹੀ ਕਰਦਾ ਕਿਸੇ ਵੀ ਉਸ ਇਨਸਾਨ ਨਾਲ ਸਾਡਾ ਨਾ ਕੋਈ ਨਿੱਜੀ ਵਹਿਰ ਹੈ ਨਾ ਅਸੀਂ ਕਿਸੇ ਦੇ ਉਹੋ ਜਿਹਾ ਵਿੰਗਾ ਟੇਡਾ ਕੋਈ ਕਟਾਕਸ਼ ਕਰਦੇ ਹਾਂ ਜੋ ਸਮਾਜ ਦੇ ਵਿੱਚ ਵਿਚਰ ਰਿਹਾ ਅਸੀਂ ਉਹਨਾਂ ਚੀਜ਼ਾਂ ਨੂੰ ਸਾਡੀ ਕੋਸ਼ਿਸ਼ ਹੁੰਦੀ ਹੈ ਕਿਉਂਕਿ ਸਾਡੀ ਟੀਮ ਤੋਂ ਬਹੁਤ ਸਾਰੀਆਂ ਉਮੀਦਾਂ ਦੇਸ਼ ਦੁਨੀਆ ਦੇ ਵਿੱਚ ਲੋਕ ਕਰਦੇ ਐ ਤੇ ਅਸੀਂ ਆਪਣੀ ਟੀਮ ਦੇ ذریعے ਮੈਸੇਜ ਦੇਣ ਦੀ ਕੋਸ਼ਿਸ਼ ਕਰਦੇ ਹੁਣੇ ਤੁਸੀਂ ਦੇਖਿਆ ਪਿਛਲੇ ਦਿਨਾਂ ਦੇ ਵਿੱਚ ਬਹੁਤ ਸਾਰੇ ਕੇਸ ਆਏ ਐ ਜਿਦੇ ਵਿੱਚ ਗਰਦਨਾ ਮੋਕਨ ਦੀਆਂ ਕਟੀਆਂ ਗਈਆਂ ਬਹੁਤ ਸਾਰੇ ਲੋਕਾਂ ਦੀਆਂ ਮੌਤਾਂ ਹੋ ਗਈਆਂ ਚਾਈਨਾ ਡੋਰ ਦੇ ਨਾਲ ਬਹੁਤ ਸਾਰੇ ਲੋਕ ਗੰਭੀਰ ਜ਼ਖਮੀ ਹੋ ਗਏ ਤੇ ਗੰਭੀਰ ਜ਼ਖਮੀ ਬੰਦਾ ਵੀ ਸਾਮਾ ਉਹੋ ਜਿਹਾ ਨਹੀਂ ਮੁੜ ਕੇ ਬਣਦਾ ਹੁੰਦਾ ਇਸ ਕਰਕੇ ਅਸੀਂ ਉਹਨਾਂ ਨੂੰ ਵੀ ਬੇਨਤੀ ਕਰਦੇ ਆ ਜਿਹੜੇ ਚੰਦ ਰੁਪਈਆਂ ਦੀ ਖਾਤਰ ਇਹੋ ਜਿਹਾ ਕਾਲੇ ਕਾਰੋਬਾਰ ਕਰਦੇ ਆ ਚਾਹੇ ਉਹ ਚਾਈਨਾ ਡੋਰ ਦੇ ਹੋਣ ਚਾਹੇ ਉਹ ਚਿੱਟੇ ਦੇ ਹੋਣ ਚਾਹੇ ਉਹ ਲੁੱਟਾਂ ਖੋਹਾਂ ਦੇ ਹੋਣ ਚਾਹੇ ਉਹ ਚੋਰੀਆਂ ਦੇ ਹੋਣ ਜਿਹੜਾ ਵੀ ਕੰਮ ਜਿਹਨੂੰ ਅਸੀਂ ਕਹਿੰਦੇ ਆ ਕਿ ਇਹ ਹਰਾਮ ਦੀ ਕਮਾਈ ਹੈ ਇਸ ਕਰਕੇ ਕੱਲੀ ਪੁਲਿਸ ਦੇ ਜਿਹੜਾ ਉਹ ਜਾਦਾ ਪ੍ਰੈਸ਼ਰ ਹੁੰਦਾ ਕਦੇ ਮੋਦਬਰ ਲੋਕਾਂ ਦਾ ਹੋ ਗਿਆ ਕਦੇ ਇਹ ਲੀਡਰਾਂ ਦਾ ਹੋ ਗਿਆ 100 ਤਰ੍ਹਾਂ ਦਾ ਪ੍ਰੈਸ਼ਰ ਪੁਲਿਸ ਤੇ ਪਾਇਆ ਜਾਂਦਾ ਸਰਕਾਰੀ ਮਹਿਕਮਿਆਂ ਤੇ ਪਾਇਆ ਜਾਂਦਾ ਇਸ ਕਰਕੇ ਬੇਨਤੀ ਕਰਦੇ ਆ ਕਿ ਜਿੱਥੇ-ਜਿੱਥੇ ਜੀ ਦੀ ਜੋ ਡਿਊਟੀ ਬਣਦੀ ਹੈ ਜੋ ਸਰਕਾਰ ਦੇ ਵਿੱਚ ਉਹ ਸਰਕਾਰ ਬਣ ਕੇ ਡਿਊਟੀ ਕਰੇ ਅਸੀਂ ਆਪਣੇ ਮਹਿਕਮੇ ਦੇ ਵਿੱਚ ਹੈ ਜਿਹੜਾ ਰੋਲ ਨਿਭਾਇਆ ਹੈ ਤਾਂ ਉਹ ਮਹਿਕਮਾ ਆਪਣੀ ਡਿਊਟੀ ਇਮਾਨਦਾਰੀ ਨਾਲ ਕਰੇ ਤਾਂ ਕਿ ਕੋਈ ਵੀ ਬੰਦਾ ਜਿਹੜਾ ਉਹ ਦੁਖੀ ਨਾ ਹੋਵੇ ਹਰ ਇੱਕ ਬੰਦੇ ਨੂੰ ਸੁੱਖ ਦਾ ਸਾਹ ਲੈਣ ਦਾ ਜਿਹੜਾ ਉਹ ਅਸੀਂ ਮੌਕਾ ਬਖਸ਼ੀਏ ਇਸ ਕਰਕੇ ਮੈਸੇਜ ਸਾਡੀ ਟੀਮ ਵੱਲੋਂ ਦਿੱਤਾ ਹੈ ਚਾਈਨਾ ਡੋਰ ਦੇ ਸਬੰਧੀ ਚੰਗਾ ਲੱਗਿਆ ਹੋਇਆ ਤਾਂ ਆਪਣੇ ਸਾਰਥਿਕ ਸੁਝਾਅ ਜਿਹੜੇ ਆ ਉਹ ਜ਼ਰੂਰ ਦਿਓ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਲਾਈਕ ਕਮੈਂਟ ਕਰਿਓ ਰਾਜੂ ਜੀ ਕੁਝ ਕਹਿਣਾ ਚਾਹੁੰਦੇ ਹਾਂਜੀ ਸਰੋਤੋ ਥੋੜੀ ਡਿਊਟੀ ਬਣਦੀ ਹੈ ਵੀਡੀਓ ਨੂੰ ਸ਼ੇਅਰ ਕਰਨ ਦੀ ਤੇ ਸਾਡੀ ਡਿਊਟੀ ਬਣਦੀ ਸੀ ਇਹਨੂੰ ਬਣਾਉਣ ਦੀ ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਜੇ ਸਾਡੀ ਵੀਡੀਓ ਚੰਗੀ ਲੱਗੀ ਤੇ ਕਮੈਂਟਾਂ ਦੇ ਵਿੱਚ ਜਰੂਰ ਦੱਸੋ ਜਿੱਥੇ-ਜਿੱਥੇ ਕੋਈ ਕਾਵਾਂਗਾ ਗਾਂ ਤੋਂ ਅਸੀਂ ਪੂਰੀਆਂ ਕਰਾਂਗੇ ਸੋਏ ਰਾਜੋ ਮਤਾ ਜੀ ਹੈ ਜੀ ਸਾਡੇ ਜਿਹੜੇ ਬੱਚੇ ਦੇ ਡੈਡੀ ਬਖਾਇਏ ਸੀ ਇਹ ਸਾਡੇ ਮਲਕੀਤ ਕਿੱਟੀ ਜੀ ਹੈ ਗੀਤਕਾਰ ਹੈ ਸਾਡੇ ਜੱਤੋ ਇਹ ਸਾਡੇ ਜਸਵਿੰਦਰ ਸਿੰਘ ਜੈਤੋ ਧੰਨਵਾਦ ਦੀਪਕ ਜਤੋਈ ਸਾਹਿਬ ਦੇ ਸ਼ਾਗਿਰਦ ਹੈ ਜਿਹੜੇ ਸੇਠਜੀ ਬਖਾਇਏ ਸੀ ਸਾਡੀ ਵੀਡੀਓ ਦੇ ਵਿੱਚ ਚੈਨਲ ਹੋਰ ਦੇਚਣ ਵਾਲੇ ਸੋ ਚੰਗੀ ਲੱਗੀ ਤੇ ਸ਼ੇਅਰ ਕਰਿਓ ਕਿਸੇ ਦੀ ਸ਼ਾਨ ਦੇ ਖਿਲਾਫ ਕੋਈ ਸ਼ਬਦ ਬੋਰਾ ਲੱਗਿਆ ਹੋਵੇ ਤਾਂ ਮੈਂ ਆਪਣੀ ਪੂਰੀ ਟੀਮ ਦੇ ਵੱਲੋਂ ਹੱਥ ਜੋੜ ਕੇ ਪਹਿਲੇ ਮਾਫੀ ਚਾਹੂੰਗਾ ਸੱਚੀ